ਤੁਸੀਂ ਕੱਲ ਬਾਕੀ ਦੇ ਬਣਿਆ, ਤੁਹਾਡਾ ਨਹੀਂ ਬਣਿਆ?
ਬਾਕੀ ਬਣੇ, ਮੇਰਾ ਮੈਂ ਆਪਣਾ ਹੀ ਕਹਿਣ ਡਈ ਹਾਂ।
ਫਿਰ ਤੁਸੀਂ ਕਹਿ ਰਹੇ ਹੋ ਬਣ ਨਹੀਂ ਰਹੇ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਇੱਥੇ ਮੁਲਾਜ਼ਮ ਲੱਗੇ ਹੋਏ ਨੇ, ਉਹ ਜਿਹੜੇ ਇੱਥੇ ਆਸ ਲੈ ਕੇ ਪਹੁੰਚਦੇ ਨੇ ਤੇ ਉਹਨਾਂ ਦੇ ਨਾਲ ਇੱਕ ਤਰ੍ਹਾਂ ਤਕਰਾਰਬਾਜ਼ੀ ਕੀਤੀ ਜਾ ਰਹੀ।
ਬਹਿਸਬਾਜ਼ੀ ਕਰ ਰਹੇ। ਤੁਹਾਨੂੰ ਜ਼ਿਆਦਾ ਨਹੀਂ ਬੋਲਣਾ ਚਾਹੀਦਾ। ਜੋ ਇਹ ਕਹਿ ਰਹੇ ਆ, ਇਹ ਸਹੀ ਕਹਿ ਰਹੇ ਹੈਗੇ ਆ। ਇਹਨਾਂ ਨੂੰ ਡੇਢ ਦੋ ਘੰਟੇ ਹੋ ਗਏ ਕਿ ਨਹੀਂ ਹੋ ਗਏ? ਦਸ ਰੁਪਏ ਦਾ ਫਾਰਮ ਮਿਲ ਰਿਹਾ ਵਾ। ਉਸ ਤੋਂ ਬਾਅਦ ਡੇਢ ਘੰਟਾ, ਦੋ ਘੰਟੇ ਹੋ ਗਏ ਮੈਨੂੰ ਇੱਥੇ ਬੈਠੇ ਨੂੰ ਤੇ ਹਜੇ ਤੱਕ ਉਹਦਾ ਸਰਵਰ ਹੀ ਨਹੀਂ ਚੱਲ ਰਿਹਾ।
ਦਸ ਰੁਪਏ ਦਾ ਫਾਰਮ ਬਾਹਰੋਂ ਲਿਆਂਦਾ।
ਜਾਣੀ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਮੁਫਤ ਦੇ ਵਿੱਚ ਕਾ- ਮੁੱਲ ਲੈਣੇ ਪੈ ਰਿਹਾ ਤੇ ਸਰਕਾਰ ਤੇ ਹਿਸਾਬ ਦੇ ਨਾਲ ਪੈਸਾ ਬਹੁਤ ਇਕੱਠਾ ਕਰ ਰਹੀ ਆ।
ਫਾਰਮ ਮੁੱਲ ਲੈਣੇ ਪੈ ਹਾਂਜੀ ਹਾਂਜੀ, ਦਸ ਰੁਪਏ ਹਿਸਾਬ ਨਾਲ ਤਾਂ ਕਿੰਨੇ ਪੈਸੇ ਕਲੈਕਟ ਹੋ ਜਾਣੇ ਹੈਗੇ ਆ।
ਤਾਂ ਬਿਲਕੁਲ ਇੱਕ ਪਾਸੇ ਮਸ਼ਹੂਰੀਆਂ, ਦੂਜੇ ਪਾਸੇ ਲੋਕਾਂ ਤੋਂ ਪੈਸੇ ਲਏ ਜਾ ਰਹੇ ਨੇ। ਅਸੀਂ ਜਲੰਧਰ ਦੇ ਹਸਪੀਟਲ ਦੇ ਵਿੱਚ ਪਹੁੰਚੇ ਹੈਗੇ ਆ, ਪਰ ਇੱਥੇ ਜਿਹੜੇ ਕਾਰਡ ਨਹੀਂ ਬਣ ਰਹੇ ਹੈਗੇ। ਸਰ, ਕਾਰਡ ਬਣ ਰਹੇ ਆ ਕਿ ਨਹੀਂ?
ਪਹਿਲਾਂ ਬਣ ਰਹੇ ਸੀਗੇ, ਉਸ ਤੋਂ ਬਾਅਦ ਸਿਸਟਮ ਬੰਦ ਹੋ ਗਿਆ।
ਕੀ ਕਹਿਣਾ ਚਾਹੋਗੇ ਤੁਸੀਂ? ਇੱਥੇ ਬੜੀ ਆਸ ਦੇ ਨਾਲ ਆਏ ਹੋਗੇ, ਪਰ ਸਿਸਟਮ ਬੰਦ ਹੈ।
ਹਾਂਜੀ, ਸਿਸਟਮ ਬੰਦ ਹੈ ਤੇ ਕਾਰਡ ਨਹੀਂ ਬਣ ਰਹੇ। ਅਸੀਂ ਕੱਲ ਵੀ ਆਏ ਚਲੇ ਗਏ ਤਾਂ ਅੱਜ ਫੇਰ ਦੁਬਾਰਾ।
ਕੱਲ ਵੀ ਨਹੀਂ ਬਣਿਆ ਕਾਰਡ?
ਕੱਲ ਵੀ ਅਸੀਂ ਉੱਥੇ ਬੈਠੇ ਨਹੀਂ ਆਏ ਤਾਂ ਅੱਜ ਵੀ ਨਹੀਂ ਬਣੇ।
ਤਾਂ ਇੱਥੇ ਪ੍ਰਚਾਰ ਜਿਹੜਾ ਹੈਗਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ, ਪਰ ਗਰਾਊਂਡ ਰਿਐਲਿਟੀ ਕਿਸ ਕੀ ਹੈਗੀ ਆ ਕਿ ਦੋ ਵਜਣ ਦੇ ਵਿੱਚ ਹਜੇ ਦਸ ਮਿੰਟ ਬਾਕੀ ਨੇ, ਪਰ ਉਸ ਤੋਂ ਪਹਿਲਾਂ ਸਿਸਟਮ ਜਿਹੜਾ ਉਹ ਖਰਾਬ ਹੈ ਗਿਆ।